ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਪੰਜਾਬ ਦੇ ਵਿੱਚ ਜਿੱਥੇ ਲਗਾਤਾਰ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ ਤੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੀ ਪੰਜਾਬੀਆਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਜੇ ਹੁਣ ਗੱਲ ਕੀਤੀ ਜਾਵੇ ਗਿਆਨੀ ਰਘੁਬੀਰ ਸਿੰਘ ਜੀ ਅਤੇ ਉਹਨਾਂ ਦੇ ਨਾਲ ਮਾਤਾ ਵਿਪਨਪ੍ਰੀਤ ਕੌਰ ਅਤੇ ਸਰਦਾਰ ਰਾਜਵੰਤ ਸਿੰਘ ਵੋਹਰਾ, ਜੋ ਕਿ ਫਤਿਹ ਟੀਵੀ ਦੇ ਐਮਡੀ ਨੇ, ਉਹਨਾਂ ਦੇ ਵੱਲੋਂ ਹੁਣ ਇੱਕ ਕੋਸ਼ਿਸ਼ ਕੀਤੀ ਗਈ ਹੈ ਤਾਂ ਜੋ ਇਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਉਹਨਾਂ ਦੇ ਵੱਲੋਂ ਹੜ੍ਹ ਪੀੜਿਤ ਲੋਕਾਂ ਵਾਸਤੇ ਹਰ ਇੱਕ ਜ਼ਰੂਰੀ ਸਮਾਨ ਜਿਵੇਂ ਕਿ ਬਿਸਤਰੇ, ਮੰਜੀ, ਇਸ ਦੇ ਨਾਲ ਨਾਲ ਹੋਰ ਵੀ ਜੋ ਸਮਾਨ ਫਿਲਹਾਲ ਘਰਾਂ ਦੇ ਵਾਸਤੇ ਜ਼ਰੂਰੀ ਹੈ, ਜਿਵੇਂ ਚੁੱਲ੍ਹੇ ਹੋ ਗਏ, ਉਹ ਦਿੱਤਾ ਗਿਆ। ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਨਕਦੀ ਰਾਸ਼ੀ ਵੀ ਦਿੱਤੀ ਗਈ ਤਾਂ ਜੋ ਇਹਨਾਂ ਹੜ੍ਹ ਪੀੜਿਤ ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ।
ਜੋ ਪਿਛਲੇ ਤਕਰੀਬਨ ਤਿੰਨ ਹਫ਼ਤਿਆਂ ਤੋਂ ਪੰਜਾਬ ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਹੈ ਔਰ ਜਿਨ੍ਹਾਂ ਜਿਨ੍ਹਾਂ ਥਾਵਾਂ 'ਤੇ ਵੀ ਅਸੀਂ ਪਹਿਲੇ ਦਿਨ ਤੋਂ ਹੀ ਤਕਰੀਬਨ ਜਾ ਕੇ ਦੇਖ ਰਹੇ ਹਾਂ ਔਰ ਜਦ ਜਦ ਜਿੱਥੇ ਜਿੱਥੇ ਵੀ ਗਏ ਹਾਂ, ਉੱਥੇ ਹਾਲਾਤ ਜਿਹੜੇ ਨੇ ਵੱਧ ਤੋਂ ਬਦਤਰ ਦੇਖੇ ਨੇ, ਵੱਧ ਤੋਂ ਵੱਧ ਹਾਲਾਤ ਜਿਹੜੇ ਉਹ ਮਾੜੇ ਦੇਖੇ ਨੇ। ਅੱਜ ਅਸੀਂ ਤੁਸੀਂ ਬੰਨ੍ਹ ਦੇ ਨਾਲ ਨਾਲ ਪਿੰਡ ਹੈ ਬੇਦੀ ਛੰਨਾ, ਜਿੱਥੋਂ ਰਾਵੀ ਦਰਿਆ ਸਿਰਫ ਅੱਧੇ ਕਿਲੋਮੀਟਰ ਦੀ ਵਾਟ 'ਤੇ ਹੈ ਔਰ ਇਹਨਾਂ ਪਿੰਡਾਂ ਨੂੰ ਪਾਣੀ ਦੀ ਦੋਹਰੀ ਮਾਰ ਪਈ ਹੈ। ਵਿਖਾ ਰਹੇ ਸਨ ਪਿੰਡ ਵਾਲੇ ਵੀਰ, ਜਿਨ੍ਹਾਂ ਦੀ ਅਸੀਂ ਡਿਊਟੀ ਪਹਿਲਾਂ ਲਾਈ ਹੋਈ ਸੀ ਕਿ ਉਹ ਜਾ ਕੇ ਪਹਿਲਾਂ ਚੈੱਕ ਕਰਨ ਕਿ ਕਿੱਥੇ ਕਿੱਥੇ ਕੀ ਕੀ ਨੁਕਸਾਨ ਹੋਇਆ, ਕਿਹੜੀ ਕਿਹੜੀ ਚੀਜ਼ ਦੀ ਕਿੱਥੇ ਕਿੱਥੇ ਜ਼ਰੂਰਤ ਹੈ। ਉਹਨਾਂ ਨੇ ਜੋ ਆ ਕੇ ਸਾਰਾ ਸਰਵੇਖਣ ਕੀਤਾ, ਉਹਨਾਂ ਨੇ ਦੱਸਿਆ ਕਿ ਘਰਾਂ ਦੇ ਵਿੱਚ ਕੋਈ ਬਾਰਾਂ ਤੋਂ ਪੰਦਰਾਂ ਫੁੱਟ ਪਾਣੀ ਜਿਹੜਾ ਸੀਗਾ ਉਹ ਚੜ੍ਹ ਚੁੱਕਾ ਸੀਗਾ। ਪਰ ਅਸੀਂ ਆ ਕੇ ਦੇਖਿਆ ਵੀ ਕਿ ਹਾਲੇ ਵੀ ਕਮਾਦਾਂ ਦੇ ਵਿੱਚ, ਚਰੀਆਂ 'ਚ, ਝੋਨਿਆਂ 'ਚ ਪਾਣੀ ਖਲੋਤਾ ਹੈ। ਜਿਵੇਂ ਗੰਦੇ ਨਾਲੇ ਦਾ ਪਾਣੀ ਹੁੰਦਾ, ਇੱਦਾਂ ਦੀ ਪਾਣੀ ਦੀ ਇਸ ਵੇਲੇ ਸਥਿਤੀ ਹੈ। ਪਾਣੀ ਭਾਵੇਂ ਹੇਠਾਂ ਕਾਫੀ ਆ ਚੁੱਕਾ ਹੈ, ਪਰ ਹਾਲਾਤ ਜਿਹੜੇ ਨੇ ਉਹ ਬਹੁਤ ਮਾੜੇ ਨੇ। ਇਹਨਾਂ ਘਰਾਂ ਵਿੱਚ ਆ ਕੇ ਅਸੀਂ ਅਸੀਂ ਵੇਖਿਆ ਕਿ ਪਰਿਵਾਰ ਜਿਹੜੇ ਨੇ ਉਹ ਛੰਨਾ ਪਾ ਕੇ, ਤੰਬੂ ਲਾ ਕੇ, ਤਰਪਾਲਾਂ ਪਾ ਕੇ ਆਪਣੇ ਜੀਆਂ ਸਹਿਤ ਉਹ ਬਾਹਰ ਘਰਾਂ ਦੇ ਕਮਰਿਆਂ ਤੋਂ ਬਾਹਰ ਰਹਿ ਰਹੇ ਨੇ, ਕਿਉਂਕਿ ਕਮਰੇ ਬੁਰੀ ਤਰ੍ਹਾਂ ਖਰਾਬ ਹੋ ਚੁੱਕੇ ਨੇ ਔਰ ਜਦੋਂ ਕੜਾਕੇ ਦੀ ਧੁੱਪ ਲੱਗੇਗੀ ਇਹਨਾਂ ਨੇ ਸੁੱਕਣਾ ਔਰ ਇਹਨਾਂ ਛੱਤਾਂ ਨੇ, ਲੈਂਟਰਾਂ ਨੇ, ਕੰਧਾਂ ਨੇ ਹੋਰ ਜ਼ਿਆਦਾ ਜਿਹੜਾ ਉਹ ਪਾਟ ਜਾਣਾ। ਖਤਰਾ ਹੈ ਕਿ ਕਿਸੇ ਵੇਲੇ ਵੀ ਕਿਸੇ ਘਰ ਦੀ ਜਿਹੜੀ ਛੱਤ ਹੈ ਉਹ ਡਿੱਗ ਸਕਦੀ ਹੈ। ਔਰ ਅੱਜ ਇਹਨਾਂ ਵੀਰਾਂ ਦੀ, ਇਹਨਾਂ ਭੈਣਾਂ ਦੀ ਸਹਾਇਤਾ ਸੇਵਾ ਵਾਸਤੇ ਜੋ ਸਮਾਨ ਸੀ ਮਾਤਾ ਵਿਪਨਪ੍ਰੀਤ ਕੌਰ ਜੀ ਲੁਧਿਆਣੇ ਵਾਲੇ ਆਪਣੀ ਸੰਗਤ ਸਹਿਤ ਪਹੁੰਚੇ ਹੋਏ ਨੇ। ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ, ਉਹਨਾਂ ਦੀ ਪ੍ਰੇਰਨਾ ਸਦਕਾ ਇਹ ਜਿਹੜਾ ਸਾਰਾ ਉਦਮ ਉਪਰਾਲਾ ਇਹ ਕੀਤਾ ਜਾ ਰਿਹਾ ਹੈ। ਔਰ ਸੰਗਤ ਦੇ ਵਾਸਤੇ ਜੋ ਇਸ ਵੇਲੇ ਜ਼ਰੂਰਤ ਹੈ, ਕਿਉਂਕਿ ਕੱਪੜਾ, ਰਾਸ਼ਨ, ਬਿਸਤਰੇ, ਬਸਤਰ, ਮੰਜੇ ਆਦਿਕ ਸਭ ਕੁਝ ਖਰਾਬ ਹੋ ਚੁੱਕਾ ਹੈ। ਇਹ ਹੈ ਕਿ ਇੱਕ ਚੁਲੀ ਭਰ ਜਿਹੜੀ ਸੇਵਾ ਉਹ ਅਸੀਂ ਕਰ ਰਹੇ ਹਾਂ, ਸਾਰੀ ਸੇਵਾ ਤੇ ਅਸੀਂ ਸਾਰੇ ਨਹੀਂ ਕਰ ਸਕਦੇ, ਕਿਉਂਕਿ ਕਿਸੇ ਦੀ ਵੀ ਭਰਪਾਈ ਕਰਨੀ ਜਿਹੜੀ ਹੈ ਬਹੁਤ ਔਖੀ ਹੈ, ਕਿਉਂਕਿ ਹਜ਼ਾਰਾਂ ਕਰੋੜ ਦਾ ਪੰਜਾਬ ਦਾ ਜਿਹੜਾ ਨੁਕਸਾਨ ਸੀ ਉਹ ਹੋ ਚੁੱਕਾ ਹੈ। ਸਾਰੇ ਭਰਪਾਈ ਤੇ ਅਸੀਂ ਨਹੀਂ ਕਰ ਸਕਾਂਗੇ, ਲੇਕਿਨ ਫਿਰ ਵੀ ਯਤਨ ਕੀਤਾ ਜਾ ਰਿਹਾ ਕਿ ਜੋ ਇਸ ਵੇਲੇ ਲੋੜੀਂਦੀਆਂ ਚੀਜ਼ਾਂ ਨੇ ਉਹ ਸੰਗਤ ਤੱਕ ਪਹੁੰਚਾਈਆਂ ਜਾਣ। ਤੇ ਅੱਜ ਫੋਲਡਿੰਗ ਮੰਜੇ, ਗੈਸੀ ਚੁੱਲ੍ਹੇ ਔਰ ਸਿੰਗਲ ਮੈਟਰਸ ਗੱਦੇ ਜਿਹੜੇ ਨੇ, ਚਾਦਰਾਂ ਔਰ ਕਿੱਟਾਂ ਔਰ ਜਿੰਨੀ ਵੀ ਸਹਾਇਤਾ ਹੋਰ ਹੋ ਸਕਦੀ ਹੈ, ਮੈਡੀਕਲ ਕਿੱਟਾਂ ਵਗੈਰਾ ਜਿਹੜੀ ਅਸੀਂ ਮੈਡੀਸਨ ਲੈ ਕੇ ਆਏ ਨੇ। ਔਰ ਫਤਿਹ ਟੀਵੀ ਤੋਂ ਜਿਹੜੇ ਓਨਰ ਨੇ ਵੋਹਰਾ ਸਾਹਿਬ, ਉਹ ਉਚੇਚੇ ਤੌਰ 'ਤੇ ਆਪਣੀ ਟੀਮ ਲੈ ਕੇ ਉਹ ਵੀ ਅੱਜ ਸਾਰੇ ਇਲਾਕੇ ਦਾ ਸਰਵੇਖਣ ਕਰਨ ਵਾਸਤੇ ਪਹੁੰਚੇ ਹੋਏ ਨੇ, ਤਾਂ ਕਿ ਸੰਗਤ ਦੇ ਤੱਕ ਜਿਹੜੀ ਸਹੀ ਜਾਣਕਾਰੀ ਹੈ ਉਹ ਪੁੱਜਦਾ ਕੀਤੀ ਜਾ ਸਕੇ।
ਪੰਜਾਬ ਦੇ ਵਿੱਚ ਜਿੱਥੇ ਲਗਾਤਾਰ ਹੜ੍ਹਾਂ ਦੀ ਮਾਰ ਦੇਖਣ ਨੂੰ ਮਿਲ ਰਹੀ ਹੈ, ਉੱਥੇ ਵੱਖੋ-ਵੱਖ ਐਨ ਜੀ ਓ ਅਤੇ ਲੋਕਾਂ ਦੇ ਵੱਲੋਂ ਅਤੇ ਸਰਕਾਰਾਂ ਦੇ ਵੱਲੋਂ ਵੀ ਆਏ ਦਿਨ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਜੇ ਹੁਣ ਗੱਲ ਕੀਤੀ ਜਾਵੇ ਵਿਧਾਇਕ ਆਰਿਫ ਮਸੂਦ ਦੀ, ਤਾਂ ਉਹਨਾਂ ਦੇ ਵੱਲੋਂ ਵੀ ਹੁਣ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਹੜ੍ਹ ਪੀੜਿਤ ਲੋਕ ਨੇ ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਵਿਧਾਇਕ ਆਰਿਫ ਮਸੂਦ ਫੈਂਸ ਕਲੱਬ ਭੋਪਾਲ ਦੇ ਵੱਲੋਂ ਹੁਣ ਛੇ ਟਰੱਕ ਭਰ ਕੇ ਹੁਣ ਸਮਾਨ ਜਿਹੜਾ ਹੈ ਉਸਦੇ ਵਿੱਚ ਹਰ ਇੱਕ ਜ਼ਰੂਰੀ ਸਮਾਨ ਜੋ ਕਿ ਹੜ੍ਹ ਦੇ ਨਾਲ ਜਿਹੜੇ ਲੋਕ ਪ੍ਰਭਾਵਿਤ ਹੋਏ ਨੇ, ਹੜ੍ਹ ਦੇ ਪਾਣੀ ਦੇ ਨਾਲ ਜੋ ਜੋ ਸਮਾਨ ਉਹਨਾਂ ਨੂੰ ਜ਼ਰੂਰਤ ਹੈ, ਉਹਨਾਂ ਦੀ ਜ਼ਰੂਰਤ ਦਾ ਸਮਾਨ ਜਿਹੜਾ ਛੇ ਟਰੱਕ ਭਰ ਕੇ ਭੇਟ ਕੀਤਾ ਗਿਆ ਤਾਂ ਜੋ ਹੁਣ ਇਹਨਾਂ ਹੜ੍ਹ ਪੀੜਿਤ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਸਕੇ।
ਜਿਵੇਂ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਸੁਲਤਾਨਪੁਰ ਲੋਧੀ, ਉਧਰ ਫਿਰੋਜ਼ਪੁਰ ਏਰੀਏ ਦੇ ਵਿੱਚ ਬਹੁਤ ਸਾਰੀ ਸੰਗਤ ਹੜ੍ਹ ਤੋਂ ਪ੍ਰਭਾਵਿਤ ਹੋਈ ਆ। ਉਹ ਇਸ ਹੜ੍ਹ ਪ੍ਰਭਾਵਿਤ ਲੋਕਾਂ ਦੇ ਲਈ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਲੈਵਲ ਤੇ ਮਦਦ ਕੀਤੀ ਜਾ ਰਹੀ ਆ, ਅੱਜ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਜੋ ਪਿਛਲੇ ਦਿਨੀ ਵੀਹ ਕਰੋੜ ਰੁਪਈਆ ਹੜ੍ਹ ਪੀੜਤ ਲੋਕਾਂ ਲਈ ਰੱਖਿਆ, ਉਹਨਾਂ ਵਿੱਚੋਂ ਉਹਨਾਂ ਲੋਕਾਂ ਦੀ, ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਸਤੇ ਗਏ ਨੇ। ਸੋ ਬਹੁਤ ਸਾਰੀ ਬਹੁਤ ਸਾਰੀਆਂ ਸੰਸਥਾਵਾਂ ਇਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਰਹੀਆਂ ਨੇ। ਸੋ ਇਹਨੂੰ ਵੇਖਦੇ ਹੋਏ ਅੱਜ ਇੱਕ ਭੋਪਾਲ ਤੋਂ ਪੂਰਾ ਇੱਕ ਜਥਾ ਆਇਆ, ਉੱਥੇ ਭੋਪਾਲ ਤੋਂ ਇੱਕ ਪੂਰਾ ਜਥਾ ਆਇਆ, ਉੱਥੇ ਦੇ ਐਮ ਐਲ ਏ ਵਿਧਾਇਕ ਆਰਿਫ ਮਾਸ਼ੂਕ ਜੋ ਛੇ ਟਰੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ, ਜਿਹਦੇ ਵਿੱਚ ਵੱਖ-ਵੱਖ ਵਸਤੂਆਂ ਜਿਵੇਂ ਖਾਣ ਖਾਣ ਪੀਣ ਦਾ ਸਮਾਨ ਆ, ਪਹਿਨਣ ਦੇ ਕੱਪੜੇ ਨੇ, ਤਰਪਾਲਾਂ ਨੇ, ਮੱਛਰਦਾਨੀਆਂ ਨੇ, ਸਾਬਣ ਤੇਲ ਆ। ਸੋ ਤੁਸੀਂ ਵੇਖ ਸਕਦੇ ਹੋ ਇਹ ਛੇ ਟਰੱਕ ਪੂਰੀ ਭੋਪਾਲ ਦੀ ਸੰਗਤ ਜਿਹੜੀ ਮੁਸਲਮਾਨ ਕਮਿਊਨਿਟੀ ਆ, ਇਹ ਲੈ ਕੇ ਆਏ ਨੇ ਪੂਰੀ ਟੀਮ। ਅੱਜ ਉਹ ਗੱਲ ਯਾਦ ਆ ਰਹੀ ਆ ਜੋ ਪਿਛਲੇ ਸਾਲਾਂ ਦੇ ਵਿੱਚ ਜਦੋਂ ਦਿੱਲੀ ਦੇ ਬਾਰਡਰਾਂ ਤੇ ਧਰਨੇ ਲੱਗੇ ਸੀਗੇ, ਤਾਂ ਉਸ ਸਮੇਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਲੰਗਰਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਸੀਗਾ, ਉਸ ਸਮੇਂ ਵੀ ਪੂਰੇ ਇੰਡੀਆ ਦੇ ਵਿੱਚ ਪੂਰੇ ਸਾਰੇ ਇੱਕ ਇਕਜੁੱਟ ਹੋ ਕੇ ਉਸ ਧਰਨੇ ਦੇ ਵਿੱਚ ਉਹ ਮਤਲਬ ਕਿ ਸਾਰਿਆਂ ਨੇ ਸਾਹਮਣਾ ਕੀਤਾ ਸੀਗਾ। ਅੱਜ ਫੇਰ ਸਾਨੂੰ ਇੱਕ ਭਾਈਚਾਰਕ ਸਾਂਝ ਦੇਖਣ ਨੂੰ ਮਿਲੀ ਆ, ਜਿੱਥੇ ਪੰਜਾਬ ਦੇ ਲੋਕ, ਹਰਿਆਣੇ ਦੇ ਲੋਕ, ਯੂਪੀ ਦੇ ਲੋਕ ਆ ਕੇ ਇੱਥੇ ਮਦਦ ਕਰ ਰਹੇ ਨੇ। ਅੱਜ ਮੱਧ ਪ੍ਰਦੇਸ਼ ਤੋਂ ਭੋਪਾਲ ਦੀ ਸੰਗਤ ਪੂਰੀ ਇਹ ਛੇ ਟਰੱਕ ਲੈ ਕੇ ਆਏ ਨੇ। ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਹਨਾਂ ਨੂੰ ਇੱਥੇ ਜੀ ਆਇਆਂ ਕਹਿੰਦੇ ਆ, ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਦੇ ਇਹਨਾਂ ਦੇ ਮਨ ਦੇ ਵਿੱਚ ਵੀ ਇਦਾਂ ਦਾ ਦਰਦ ਮਹਿਸੂਸ ਹੋਇਆ ਕਿ ਅਸੀਂ ਪੰਜਾਬ 'ਚ ਜਾ ਕੇ ਉਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰੀਏ। ਅਸੀਂ ਫੇਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਇਹਨਾਂ ਦਾ ਇੱਥੇ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ, ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਜਿਹੜਾ ਇਹ ਤੁਹਾਡਾ ਸਮਾਨ ਆਇਆ, ਇਹ ਪੂਰਾ ਸਹੀ ਤਰੀਕੇ ਨਾਲ ਇਹ ਡਿਵਾਈਡ ਕੀਤਾ ਜਾਊਗਾ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੇਰਾ ਨਾਮ ਅਬਦੁਲ ਨੂਰ ਹੈ, ਪ੍ਰਧਾਨ ਮਜਲਿਸ ਅਹਰਾਰ ਇਸਲਾਮ ਹਿੰਦ ਪੰਜਾਬ। ਅੱਜ ਸਾਡੇ ਵਿੱਚ ਭੋਪਾਲ ਤੋਂ ਜਿਹੜੇ ਸਾਡੇ ਐਮਐਲਏ ਨੇ, ਭੋਪਾਲ ਸੈਂਟਰ ਹਲਕੇ ਤੋਂ ਜਿਹੜੇ ਐਮਐਲਏ ਨੇ ਆਰਿਫ ਮਸੂਦ ਸਾਹਿਬ, ਉਹਨਾਂ ਨੇ ਇੱਕ ਬੜਾ ਵੱਡਾ ਜਿਹੜਾ ਜੱਥਾ ਜਿਹੜਾ ਰਾਸ਼ਨ ਦਾ ਸਮਾਨ ਦਾ ਜਿਹੜਾ ਉਹ ਭੇਜਿਆ। ਤਕਰੀਬਨ ਦਸ ਟਰੱਕ ਸਮਾਨ ਜਿਹੜਾ ਉਹਨਾਂ ਨੇ ਆਪਣੇ ਜਿਹੜਾ ਇਹਨਾਂ ਦਾ ਡੈਲੀਗੇਸ਼ਨ ਆਇਆ ਉਹ ਇੱਥੇ ਲੈ ਕੇ ਆਇਆ। ਤੇ ਅੱਜ ਆਪਾਂ ਸ਼੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਮੈਨੇਜਰ ਸਾਹਿਬ ਨੇ ਭਗਵੰਤ ਸਰਦਾਰ ਭਗਵੰਤ ਸਿੰਘ ਜੀ, ਉਹਨਾਂ ਦੇ ਹਵਾਲੇ ਆਪਾਂ ਇਹ ਸਾਰਾ ਸਮਾਨ ਜਿਹੜਾ ਕੀਤਾ ਹੈ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ, ਕਿਉਂਕਿ ਸਾਨੂੰ ਪਤਾ ਲੱਗਿਆ ਸੀ ਕਿ ਐਸਜੀਪੀਸੀ ਵੱਲੋਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਰਾ ਕੰਮ ਕੀਤਾ ਜਾ ਰਿਹਾ ਤੇ ਜਿਹੜਾ ਜ਼ਰੂਰਤ ਦਾ ਸਮਾਨ ਹੈ ਉਹ ਪਿੰਡਾਂ ਦੇ ਵਿੱਚ ਜਿੱਥੇ ਜ਼ਰੂਰਤ ਹੈ ਉੱਥੋਂ ਤੱਕ ਸਾਰਾ ਸਮਾਨ ਪਹੁੰਚਾਇਆ ਜਾ ਰਿਹਾ। ਤੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਸੀ ਕਿ ਸਾਡਾ ਕਿਉਂਕਿ ਸਮਾਨ ਕਾਫੀ ਜ਼ਿਆਦਾ ਹੈਗਾ ਤੇ ਇਸ ਕਰਕੇ ਆਪਾਂ ਇੱਕ ਜ਼ਿੰਮੇਦਾਰ ਲੋਕਾਂ ਦੇ ਹੱਥਾਂ ਦੇ ਇੱਕ ਸੰਸਥਾ ਦੇ ਸਪੁਰਦ ਕਰੀਏ ਤਾਂ ਕਿ ਇਹ ਜ਼ਰੂਰਤਮੰਦ ਲੋਕਾਂ ਤੱਕ ਪਹੁੰਚ ਸਕੇ। ਮੈਂ ਉਹਦੇ ਨਾਲ ਹੀ ਇਹ ਸਾਰੇ ਭਾਈ ਸਾਡਾ ਭਾਈਚਾਰਾ ਜਿਹੜਾ ਭੋਪਾਲ ਤੋਂ ਇੱਥੇ ਤਸ਼ਰੀਫ ਲਿਆਇਆ, ਮੈਂ ਉਹਦਾ ਬਹੁਤ ਧੰਨਵਾਦ ਕਰਨਾ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਦੋਂ ਤੋਂ ਹੜ੍ਹ ਦੀ ਸਥਿਤੀ ਇੱਥੇ ਬਣੀ ਹੈ ਅੰਮ੍ਰਿਤਸਰ, ਖਾਸ ਕਰ ਅੰਮ੍ਰਿਤਸਰ ਤੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ, ਉਦੋਂ ਤੋਂ ਹੀ ਲਗਾਤਾਰ ਜਿਹੜਾ ਸਾਡਾ ਮੁਸਲਿਮ ਭਾਈਚਾਰਾ ਜਿਹੜਾ ਉਹ ਲਗਾਤਾਰ ਤਕਰੀਬਨ ਅੱਠ ਤੋਂ ਦਸ ਗੱਡੀਆਂ ਡੇਲੀ ਦੀ ਆਪਾਂ ਪਿੰਡਾਂ ਦੇ ਵਿੱਚ ਭੇਜਦੇ ਰਹੇ ਹਾਂ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਆਏ ਆ ਉਹ ਜਗ੍ਹਾ ਦੇ ਵਿੱਚ ਸਾਡੀ ਟੀਮਾਂ ਲਗਾਤਾਰ ਰੈਗੂਲਰ ਕੰਮ ਕਰਦੀ ਰਹੀਆਂ ਤੇ ਜਿਹੜੀ ਵੀ ਬਾਹਰੋਂ ਟੀਮਾਂ ਆਉਂਦੀਆਂ, ਜਿਸ ਤਰ੍ਹਾਂ ਭੋਪਾਲ ਤੋਂ ਆਏ ਨੇ, ਇਹ ਸਾਡੇ ਨਾਲ ਕੰਟੈਕਟ ਕਰਦੇ ਆ। ਅੱਗੇ ਫਿਰ ਆਪਾਂ ਤਰੀਕੇ ਦੇ ਨਾਲ, ਜਿਸ ਤਰ੍ਹਾਂ ਅੱਜ ਆਪਾਂ ਮੈਨੇਜਰ ਸਾਹਿਬ ਨਾਲ ਕੰਟੈਕਟ ਕੀਤਾ, ਇੱਥੇ ਆਪਾਂ ਗੱਡੀਆਂ ਲਿਆਂਦੀਆਂ। ਐਸੇ ਤਰੀਕੇ ਦੇ ਨਾਲ ਪ੍ਰੋਪਰ ਤਰੀਕੇ ਨਾਲ ਸਾਰਾ ਸਮਾਨ ਜਿਹੜਾ ਭੇਜਿਆ ਜਾ ਰਿਹਾ। ਹਰਮੀਤ ਸਲੂਜਾ ਜੀ ਸਾਡੇ ਸਾਥੀ ਨੇ, ਇਹਨਾਂ ਦੇ ਨਾਲ, ਇਹਨਾਂ ਦੇ ਤਾਉਨ ਦੇ ਨਾਲ, ਇਹਨਾਂ ਦੇ ਸਾਥ ਦੇ ਨਾਲ ਆਪਾਂ ਪਿਛਲੇ ਪੰਦਰਾਂ ਦਿਨ ਤੋਂ ਲਗਾਤਾਰ ਕੰਮ ਕਰ ਰਹੇ ਹਾਂ। ਤੇ ਇਸ ਤੋਂ ਇਹਦੇ ਨਾਲ ਨਾਲ ਮੈਂ ਬਹੁਤ ਹੀ ਧੰਨਵਾਦ ਕਰਨਾ ਕਿ ਇੱਕ ਭਾਈਚਾਰਕ ਸਾਂਝ ਜਿਹੜੀ ਆ ਉਹ ਸਾਡੀ ਵਧੀ ਹੈ, ਇੱਕ ਏਕਤਾ ਦਾ ਮੈਸੇਜ ਜਿਹੜਾ ਉਹ ਗਿਆ। ਅੱਜ ਆਪਾਂ ਸਾਰੇ ਸ਼੍ਰੀ ਹਰਿਮੰਦਰ ਸਾਹਿਬ ਜਾ ਰਹੇ ਹਾਂ ਤੇ ਇੱਕ ਭਾਈਚਾਰੇ ਦਾ ਮੈਸੇਜ ਪੂਰੇ ਭਾਰਤ ਦੇ ਵਿੱਚ ਜਾਏਗਾ, ਤਾਂ ਕਿ ਜਿਹੜੀ ਫਿਰਕਾ ਪ੍ਰਸਤ ਤਾਕਤਾਂ ਨੇ ਉਹਨਾਂ ਨੂੰ ਵੀ ਇੱਕ ਮੈਸੇਜ ਜਾਏ ਕਿ ਭਾਈਚਾਰਕ ਮੁਹੱਬਤ ਸਾਂਝ ਜਿਹੜੀ ਉਹ ਸਭ ਤੋਂ ਵੱਡੀ ਸਾਂਝ ਹੈ।
पंजाब में जो बाढ़ की आपदा आई, भोपाल से हमारे विधायक आरिफ मसूद जी ने एक मोहब्बत का पैगाम देकर के दस ट्रक पंजाब के लिए रवाना किए थे, जिसमें हमने चार ट्रक की सामग्री प्रभावित क्षेत्रों में बांट दी है और छः ट्रक जो है हमारे अकाल तख्त दरबार साहब के के यहाँ दिए हैं, उनके मैनेजर साहब को हम सौंप रहे हैं। ये एक मोहब्बत का पैगाम था और पूरे देश के अंदर इस बात की होना चाहिए कि जहां आपदा आए, जहां किसी के साथ ऐसे आ, हो, तो वहाँ पर पूरे देश को एक हो, होकर के काम करना चाहिए। यही पैगाम हमारे विधायक आरिफ मसूद साहब ने दिया है। हम अकाल तख्त के तमाम जिम्मेदारों को बहुत बहुत उनका शुक्रिया अदा करते हैं कि जिन्होंने हमें बहुत अपना समझा और जिस मोहब्बत के साथ हमारे हमसे मिले और जिस मोहब्बत के साथ हमारे साथ व्यवहार किया है, हम उनका तहे दिल से बहुत बहुत शुक्रिया अदा करते हैं। और छः ट्रक यहाँ हम दे करके जा रहे हैं, बाकी चार ट्रक हम प्रभावित क्षेत्रों में बांट चुके हैं।
ਪੰਜਾਬ ਦੇ ਵਿੱਚ ਜਿੱਥੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਹੜ੍ਹ ਦੇ ਪਾਣੀ ਦੇ ਕਰਕੇ ਜਿੱਥੇ ਲੋਕਾਂ ਦੀਆਂ ਪਰੇਸ਼ਾਨੀਆਂ ਆਏ ਦਿਨ ਵੱਧਦੀਆਂ ਜਾ ਰਹੀਆਂ ਨੇ, ਉੱਥੇ ਹੀ ਆਏ ਦਿਨ ਸਰਕਾਰ ਅਤੇ ਵੱਖੋ ਵੱਖ ਐਨਜੀਓ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਜੇ ਅਮਰੀਕਾ ਦੀ ਗੱਲ ਕੀਤੀ ਜਾਵੇ ਤਾਂ ਅਮਰੀਕਾ ਦੇ ਵਿੱਚ ਜਿੰਨੇ ਵੀ ਸ਼ਰਧਾਲੂ ਨੇ ਉਹਨਾਂ ਦੇ ਵੱਲੋਂ ਵੀ ਹੁਣ ਯੋਗਦਾਨ ਪਾਇਆ ਜਾ ਰਿਹਾ, ਉਹਨਾਂ ਵੱਲੋਂ ਵੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਅਮਰੀਕਾ ਦੇ ਸ਼ਰਧਾਲੂਆਂ ਦੇ ਵੱਲੋਂ ਪੰਜ ਲੱਖ ਰੁਪਏ ਜਿਹੜੇ ਨੇ ਉਹ ਦਿੱਤੇ ਗਏ ਨੇ, ਉਹਨਾਂ ਦੇ ਵੱਲੋਂ ਪੰਜ ਲੱਖ ਰੁਪਏ ਦਾ ਸਹਿਯੋਗ ਕੀਤਾ ਗਿਆ ਤਾਂ ਜੋ ਹੜ੍ਹ ਪੀੜਿਤ ਲੋਕ ਨੇ ਉਹਨਾਂ ਦੀ ਸਹਾਇਤਾ ਕੀਤੀ ਜਾਵੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਦਿਨੀ ਹੜ੍ਹ ਪੀੜਤਾਂ ਲਈ ਮਾਲੀ ਤੌਰ ਦੇ ਉੱਤੇ ਵੀਹ ਕਰੋੜ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰੱਖਿਆ ਸੀ ਤੇ ਜਿਹਦੇ ਸਬੰਧ ਵਿੱਚ ਵੱਖ-ਵੱਖ ਹਲਕਿਆਂ ਦੇ ਵਿੱਚ ਕਿਸੇ ਨੂੰ ਡੀਜ਼ਲ ਦੇ ਤੌਰ ਤੇ ਮਦਦ, ਕਿਸੇ ਨੂੰ ਗੱਦਿਆਂ ਦੇ ਤੌਰ ਤੇ, ਤੇ ਹੁਣ ਅਸੀਂ ਕੰਬਲ ਵੀ ਨਾਲ ਵੰਡਣ ਜਾ ਰਹੇ ਹਾਂ। ਤੇ ਮੁੱਖ ਤੌਰ ਤੇ ਅਸੀਂ ਤਿੰਨ ਚਾਰ ਜਿਹੜੇ ਸੀਗੇ ਉਹ ਡਿਸਾਈਡ ਕੀਤੇ ਸੀ। ਇੱਕ ਤਾਂ ਸਾਰਿਆਂ ਨੂੰ, ਬਹੁਤ ਸਾਰਿਆਂ ਨੂੰ ਡੀਜ਼ਲ ਦੇਣਾ, ਕਣਕ ਦੇ ਬੀਜ, ਗੁਰਦੁਆਰਿਆਂ ਦੀਆਂ ਜਿਹੜੀਆਂ ਇਮਾਰਤਾਂ ਨੁਕਸਾਨੀਆਂ ਗਈਆਂ ਤੇ ਬੱਚਿਆਂ ਦੀਆਂ ਕਿਤਾਬਾਂ। ਬੱਚਿਆਂ ਦੀਆਂ ਕਿਤਾਬਾਂ ਬਾਬਤ ਮੈਂ ਕਹਿਣਾ ਚਾਹੁੰਦਾ ਕਿ ਤੁਰੰਤ ਸਾਰੇ ਮਾਂ ਪਿਓ ਜਾਂ ਉਹਨਾਂ ਦੇ ਟੀਚਰ ਸਾਹਿਬਾਨ ਜਾਂ ਪ੍ਰਿੰਸੀਪਲ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਪਰਕ ਕਰਨ, ਤਾਂ ਕਿ ਅਸੀਂ ਉਹਨਾਂ ਦੀ ਲੋੜ ਮੁਤਾਬਕ ਜਿਹੜੀਆਂ ਵੀ ਕਿਤਾਬਾਂ ਚਾਹੀਦੀਆਂ ਉਹ ਕਿਤਾਬਾਂ ਜਿਹੜੀਆਂ ਉਹ ਆਰਡਰ ਕਰ ਸਕੀਏ। ਸੋ ਇਹ ਜ਼ਰੂਰੀ ਆ ਕਿਉਂਕਿ ਬੱਚਿਆਂ ਦੀ ਪੜ੍ਹਾਈ ਦਾ ਵਿਸ਼ਾ ਆ। ਦੂਸਰਾ, ਬਹੁਤ ਸਾਰੇ ਮੈਂ ਡੋਨਰਸ ਦਾ ਵੀ ਧੰਨਵਾਦ ਕਰਦਾ ਜਿਹੜੇ ਦਿਨ ਰਾਤ ਆਪਣੀ ਜਥਾ ਸ਼ਕਤ ਮੁਤਾਬਕ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਸਾਡੇ ਵੱਖ-ਵੱਖ ਅਕਾਊਂਟ ਆ ਦੋ, ਉਹਨਾਂ ਵਿੱਚ ਆਪਣੀ ਮਾਇਆ ਦਸਵੰਧ ਦੇ ਤੌਰ ਤੇ ਭੇਜ ਕੇ ਸਫਲ ਵੀ ਕਰ ਰਹੇ ਆ। ਤੇ ਮੈਂ ਅੱਜ ਉਚੇਚੇ ਤੌਰ ਤੇ ਧੰਨਵਾਦ ਕਰਦਾ Sardar Dalvir Singh U S A, Sardar Paramjit Singh U S A ਤੇ ਉਹਨਾਂ ਦੇ ਨਾਲ ਸਰਦਾਰ ਗੁਰਜੀਤ ਸਿੰਘ ਨੀਲਾ ਨਲਵਾ, ਜਿਨ੍ਹਾਂ ਨੇ ਉਚੇਚੇ ਤੌਰ ਤੇ ਪੰਜ ਲੱਖ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹ ਉਹਨਾਂ ਨੇ ਹੜ੍ਹ ਪੀੜਤ ਜਿਹੜੇ ਆ ਉਹਨਾਂ ਦੇ ਬਸ ਮੁੜ ਵਸੇਵੇ ਵਾਸਤੇ ਪੈਸੇ ਭੇਜੇ ਆ। ਸੋ ਮੈਂ ਇਹ ਪਰਿਵਾਰ ਉਹ ਆ ਜਿਹੜਾ ਪਰਿਵਾਰ ਹੁਣ ਨਹੀਂ ਬੜੇ ਲੰਬੇ ਅਰਸੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਤੇ ਨਾਲ ਦੀ ਨਾਲ ਅਕਾਲੀ ਦਲ ਦੇ ਵੀ ਬਹੁਤ ਲੰਬੇ ਅਰਸੇ ਤੋਂ ਜਦੋਂ ਵੀ ਲੋੜਾਂ ਪੈਂਦੀਆਂ, ਬੜੇ ਐਮ ਐਲ ਏਆਂ ਦੀਆਂ ਵੀ ਉਹਨਾਂ ਨੇ ਮਾਇਕ ਤੌਰ ਤੇ ਵੱਡੀਆਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਆ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ, ਤੇ ਉਹਨਾਂ ਵੱਲੋਂ ਹਮੇਸ਼ਾ ਇਹ ਵੀ ਰਹਿੰਦੀ ਆ ਭਈ ਜੇ ਲੋੜ ਹੋਈ ਭਾਜੀ ਦੱਸ ਦਿਓ। ਪਰ ਮੈਂ ਕਿਉਂਕਿ ਬਹੁਤ ਸਾਰੇ ਲੋਕ ਜਿੰਨੇ ਵੀ ਆਪਣੀ ਮਾਇਆ ਸਫਲ ਕਰ ਰਹੇ ਆ, ਮੈਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਜਿਹੜੇ ਵੱਖ-ਵੱਖ ਸਟੇਟਾਂ 'ਚੋਂ ਲੋਕ ਆਉਂਦੇ ਆ, ਉਹ ਤੁਸੀਂ ਆਪਣੀ ਠੀਕ ਆ, ਤੁਹਾਡੀ ਆਪਣੀ ਮਾਇਆ ਆ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਉਹ ਪੈਸੇ ਆਉਂਦੇ ਵੀ ਸ਼੍ਰੋਮਣੀ ਕਮੇਟੀ ਨੂੰ ਦੇਣੇ ਆ। ਜਿੱਦਾਂ ਪਿੱਛੇ ਜੰਮੂ ਕਸ਼ਮੀਰ ਵਾਲੇ ਆਏ, ਤੁਸੀਂ ਸਾਡੇ ਅਕਾਊਂਟ 'ਚ ਜਮ੍ਹਾਂ ਕਰਾਓ, ਅਸੀਂ ਤੁਹਾਨੂੰ ਦੱਸਾਂਗੇ ਕਿੱਥੇ ਵੰਡਣੇ, ਤੁਸੀਂ ਆਪਣੀ ਮਰਜ਼ੀ ਨਾਲ ਵੰਡ ਕੇ ਆਓ, ਤਾਂ ਕਿ ਲੋੜਵੰਦ ਜਿਹੜਾ ਆ ਉਹਦੇ ਮੂੰਹ ਦੇ ਵਿੱਚ ਉਹ ਪਵੇ ਜਿਹੜੀ ਉਹਨੂੰ ਚੀਜ਼ ਚਾਹੀਦੀ ਆ। ਇਸ ਕਰਕੇ ਅੱਜ ਵੀ ਮੈਂ ਸਵੇਰੇ ਬਿਲਾਸਪੁਰ ਤੋਂ ਬਹੁਤ ਸਾਰੇ ਡੋਨਰਸ ਦੇ ਤੋਂ ਟੈਲੀਫੋਨ ਆਏ ਆ ਤੇ ਮੈਂ ਉਹਨਾਂ ਨੂੰ ਵੀ ਕਹੀ ਬੇਨਤੀ ਕੀਤੀ ਸੀ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤਿਆਂ 'ਚ ਪੈਸੇ ਪਾਓ ਤੇ ਜਿਹੜੇ ਅਸੀਂ ਤੁਹਾਨੂੰ ਦੱਸਾਂਗੇ ਵੰਡ ਕੇ ਤੁਸੀਂ ਆਇਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਤੁਹਾਡੀ ਮਾਇਆ ਵੀ ਸਫਲ ਹੋ ਜਾਊਗੀ ਤੇ ਜਿਹੜਾ ਇਹ ਨੀਡੀ ਹੈਗੇ ਜਿਨ੍ਹਾਂ ਨੂੰ ਲੋੜ ਆ ਉਹਨਾਂ ਦੀ ਲੋੜ ਵੀ ਪੂਰੀ ਹੋ ਜਾਊਗੀ। ਤੇ ਸਰਦਾਰ ਸਤਪਾਲ ਸਿੰਘ ਜੀ ਉੜੀਸਾ ਤੋਂ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਆ, ਉਹਨਾਂ ਨੇ ਪੰਦਰਾਂ ਲੱਖ ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜਿਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਜੰਮੂ ਕਸ਼ਮੀਰ ਵਾਲਿਆਂ ਨੇ ਪਿੱਛੇ ਵੱਡੀ ਖੇਪ ਜਿਹੜੀ, ਪਰ ਉਹ ਵੰਡ ਆਪ ਗਏ, ਚਲੋ ਉਹ ਵੀ ਚੰਗੀ ਸੀ ਗੱਲ ਪਈ ਵੰਡਣੀ, ਪਰ ਮੈਂ ਬਾਰ-ਬਾਰ ਇਸ ਕਰਕੇ ਕਹਿ ਰਿਹਾ ਕਿ ਜਿਹੜੀ ਚੀਜ਼ ਦੀ ਲੋੜ ਆ ਉਹ ਆਪਾਂ ਪਹੁੰਚਾਈਏ। ਹੁਣ ਲੋਕ ਆ ਰੀਹੈਬਿਲਿਟੇਸ਼ਨ ਕਰਨ ਦੀ। ਅੱਜ ਅਸੀਂ ਆਏ ਆ ਜਾ ਕੇ ਬਾਰਡਰ ਏਰੀਏ ਤੋਂ ਖੇਮ ਕਰਨ ਵਾਲੇ ਪਾਸੇ ਤੇ ਬੜਾ ਕੁਝ ਕੰਮ ਹੋਣ ਵਾਲਾ, ਤੇ ਆ ਜਿਹੜਾ ਹੁਣ ਆਪਣੇ ਗੁਰਦਾਸਪੁਰ ਡੇਰਾ ਬਾਬਾ ਨਾਨਕ ਹੈ, ਇੱਧਰਲੇ ਪਾਸੇ ਵੀ ਬਹੁਤ ਕੰਮ ਹੋਣ ਵਾਲਾ। ਜਿੱਥੇ ਜ਼ਮੀਨੀ ਕੰਮ ਹੋਣ ਵਾਲਾ, ਉੱਥੇ ਬੰਨਾਂ ਦਾ ਕੰਮ ਵੀ ਜਿਹੜਾ ਸਰਕਾਰਾਂ ਨੇ ਕਰਨਾ ਸੀ, ਬੌਨੀਆਂ ਹੋ ਗਈਆਂ। ਤੇ ਮੈਂ ਕਹਿ ਸਕਦਾ ਪੰਜਾਬ ਦੇ ਲੋਕ ਆਪਣੇ ਹੱਥਾਂ ਦੇ ਨਾਲ ਅੱਜ ਉਹਨਾਂ ਬੰਨਾਂ ਦੇ ਵਿੱਚ ਸੇਵਾ ਪਾ ਰਹੇ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡੀਜ਼ਲ ਦੇ ਤੌਰ ਤੇ ਉੱਤੇ ਜਿਹੜਾ ਸਾਡਾ ਮੁੱਖ ਨਿਸ਼ਾਨਾ ਵੀ ਸੀਗਾ, ਭਾਵੇਂ ਜ਼ਮੀਨਾਂ ਦੀ ਮੁੜ ਬਹਾਲੀ ਹੋਣੀ ਆ, ਪਰ ਬੰਨਾਂ ਲਈ ਵੀ ਅਸੀਂ ਜਿੱਥੇ ਜਿੱਥੇ ਕੋਈ ਲੋੜ ਮਹਿਸੂਸ ਕਰਦਾ ਉੱਥੇ ਅਸੀਂ ਅਮਦਾਦ ਦੇ ਕੇ ਆਉਂਦੇ ਹਾਂ। ਸੋ ਮੈਂ ਦੁਬਾਰਾ ਫੇਰ ਆ ਪੰਜ ਲੱਖ ਰੁਪਈਆ ਭਾਜੀ ਦਲਵੀਰ ਸਿੰਘ, ਪਰਮਜੀਤ ਸਿੰਘ, ਗੁਰਜੀਤ ਸਿੰਘ ਨੇ ਜਿਹੜਾ ਇਹ ਡੋਨੇਟ ਕੀਤਾ, ਇਹਨਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਨਗਰ ਕੀਰਤਨ ਦੇ ਵਿੱਚ ਛੱਤੀਸਗੜ੍ਹ ਦੇ ਸ਼ਰਧਾਲੂਆਂ ਦੇ ਵੱਲੋਂ ਸੇਵਾ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਡੀਜ਼ਲ ਦੀ ਸੇਵਾ ਕੀਤੀ ਗਈ ਹੈ। ਛੱਤੀਸਗੜ੍ਹ ਦੇ ਸ਼ਰਧਾਲੂਆਂ ਦੇ ਵੱਲੋਂ ਸ਼ਹੀਦੀ ਨਗਰ ਕੀਰਤਨ ਦੌਰਾਨ ਹੁਣ ਕਾਫਲੇ ਦੀਆਂ ਗੱਡੀਆਂ ਦੇ ਵਿੱਚ ਡੀਜ਼ਲ ਦੀ ਸੇਵਾ ਕੀਤੀ ਗਈ ਹੈ, ਜਿਸ ਦੀ ਜਾਣਕਾਰੀ ਵੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਇਹ ਸਮੁੱਚਾ ਪਰਿਵਾਰ ਭਾਈ ਚਰਨਜੀਤ ਸਿੰਘ ਜੀ, ਸਰਦਾਰ ਸੁਰਜੀਤ ਸਿੰਘ, ਇਹਨਾਂ ਪਰਿਵਾਰਾਂ ਨੇ ਬੜੀ ਵੱਡੀ ਸੇਵਾ ਕੀਤੀ ਹੈ ਜੀ। ਜਿੰਨੀਆਂ ਵੀ ਗੱਡੀਆਂ ਕਾਫਲੇ ਦੇ ਨਾਲ ਚੱਲ ਰਹੀਆਂ ਨਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸ਼ਹੀਦੀ ਨਗਰ ਦੇ ਨਾਲ, ਤੇ ਇੱਕ ਵੱਡਾ ਟੈਂਕਰ ਭਰ ਕੇ ਲਿਆਏ ਤੇਲ ਦਾ, ਸਾਰੀਆਂ ਗੱਡੀਆਂ ਦੇ ਵਿੱਚ ਇਹਨਾਂ ਨੇ ਤੇਲ ਦੀ ਸੇਵਾ ਕਰਵਾਈ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਨਾਂ ਦੀ ਬਖਸ਼ਿਸ਼ ਆ, ਗੁਰੂ ਗੋਬਿੰਦ ਸਿੰਘ ਸਤਿਗੁਰੂ ਜੀ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਏ। ਅਸੀਂ ਬੇਨਤੀ ਕਰਾਂਗੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਜਿਹਨੇ ਪਰਿਵਾਰ ਨੇ ਇੰਨੀ ਵੱਡੀ ਸੇਵਾ ਕੀਤੀ ਆ ਨਾ, ਗੱਲ ਇਹ ਨਹੀਂ ਆ ਵੀ ਇਹਨਾਂ ਨੇ ਕਿੰਨੇ ਹਜ਼ਾਰ ਦੀ ਕੀਤੀ ਆ, ਕਿੰਨੇ ਸੌ ਦੀ ਕੀਤੀ ਆ, ਪਰ ਇਹ ਆ ਵੀ ਇਹ ਚੇਚਾ ਉਡੀਕਣ ਡਏ ਸੀ ਗੱਡੀਆਂ ਦੇ ਕਾਫਲੇ ਨੂੰ ਵੀ ਆਉਣ ਤੇ ਅਸੀਂ ਤੇਲ ਦੀ ਸੇਵਾ ਕਰਨੀ ਆ। ਕਿੰਨੀ ਭਾਵਨਾ ਨਾਲ ਕਿੰਨੇ ਵੱਡੇ ਲੰਮੇ ਸਮੇਂ ਤੋਂ ਉਡੀਕ ਰਹੇ ਸੀ, ਤੇ ਹਰੇਕ ਗੱਡੀ 'ਚ ਵੀ ਜਿੰਨਾ ਜਿੰਨਾ ਤੇਲ ਪਿਆ ਇਹਨਾਂ ਨੇ ਪਾਇਆ ਵਾ। ਸਤਿਗੁਰੂ ਮਿਹਰ ਕਰਨ ਇਹਨਾਂ ਪਰਿਵਾਰਾਂ ਨੂੰ ਨਾਮ ਦੀ ਦਾਤ, ਗੁਰਸਿੱਖੀ ਜੀਵਨ ਬਖਸ਼ਣ, ਤੇ ਇਹਨਾਂ ਦੇ ਕਾਰੋਬਾਰਾਂ ਵਿੱਚ ਵੀ ਅਰਦਾਸ ਕਰਾਂਗੇ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਕਿ ਇਹਨਾਂ ਦੇ ਕਾਰੋਬਾਰਾਂ ਵਿੱਚ ਵੀ ਸਤਿਗੁਰੂ ਵਾਧੇ ਪਾਉਣ। ਜਿਨ੍ਹਾਂ ਨੇ ਐਡੀ ਦੂਰ ਬੈਠੇ ਨੇ ਪੰਜਾਬ ਤੋਂ, ਪਰ ਫਿਰ ਵੀ ਅੰਦਰ ਆਪਣੇ ਭਾਵਨਾ ਸਮੋਈ ਬੈਠੇ ਆ, ਸਿੱਖੀ ਨਾਲ ਜੁੜੇ ਆ, ਸਿੱਖੀ ਨਾਲ ਪਿਆਰ ਆ, ਗੁਰੂ ਚਰਨਾਂ ਨਾਲ ਜੁੜੇ ਆ। ਸਤਿਗੁਰੂ ਮਿਹਰ ਕਰਨ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ।
ਗੁਰੂ ਗ੍ਰੰਥ ਸਾਹਿਬ ਜੀ ਆਪ ਚੱਲ ਕੇ ਸਾਡੇ ਮੂਹਰੇ ਦਰਸ਼ਨ ਦੇਣ ਆਏ। ਅਸੀਂ ਇਹ ਜਨਮ ਤੇ ਸਫਲਾ ਹੋ ਹੀ ਗਿਆ ਹੈ, ਅੱਗੋਂ ਵੀ ਬੱਚਿਆਂ ਨੂੰ ਅਸੀਂ ਆਖਦੇ ਹਾਂ ਕਿ ਗੁਰੂ ਘਰ ਨਾਲ ਜੁੜੀਏ। ਔਰ ਮੇਰੇ ਖਿਆਲ ਸੇ ਯਾਤਰਾ ਦਾ ਇਹ ਮਕਸਦ ਵੀ ਇਹੀ ਹੈ ਕਿ ਪੂਰੇ ਦੇਸ਼ ਸੇ ਯਾਤਰਾ ਕਰਕੇ ਸਾਰਿਆਂ ਨੂੰ ਗੁਰੂ ਨਾਲ ਜੋੜਨੇ ਦੀ ਯਾਤਰਾ ਹੈ।
ਤੇ ਸਾਰਿਆਂ ਨੂੰ ਅਸੀਂ ਬੇਨਤੀ ਕਰਨੇ ਆ ਕਿ ਸਾਰੇ ਗੁਰੂ ਵਾਲੇ ਬਣੇ, ਸਾਰੇ ਅੰਮ੍ਰਿਤ ਛਕੀਏ ਔਰ ਗੁਰੂ ਵਾਲੇ ਬਣੀਏ ਔਰ ਗੁਰੂ ਮਰਿਆਦਾ ਹਿਸਾਬ ਨਾਲ ਆਪਣਾ ਜੀਵਨ ਜੀਵੀਏ।
ਕਿੰਨੀਆਂ ਗੱਡੀਆਂ ਦੇ ਵਿੱਚ ਤੇਲ ਦੀ ਸੇਵਾ ਕਰਵਾਈ ਹੈ, ਕਿੰਨੇ ਲੀਟਰ ਦੀ ਤੇਲ?
ਜੋ ਵਾਹਿਗੁਰੂ ਨੇ ਘੱਲੀ ਸਾਰੀਆਂ ਗੱਡੀਆਂ ਤੇ ਸੇਵਾ ਕੀਤੀ ਹੈ, ਕੋਈ ਗਿਣਤੀ ਦੀ ਥਾਂ ਰੱਖੀ ਨਹੀਂ ਹੈ। ਜਿੰਨੇ ਵੀ ਆ ਰਹੀ ਹੈ ਔਰ ਜਿੰਨੇ ਵੀ ਆਏਗੀ, ਸਾਰੀਆਂ ਗੱਡੀ, ਜਬ ਤੱਕ ਕਾਫਿਲਾ ਦਾ ਅੰਤ ਨਹੀਂ ਹੋਏਗਾ ਤਬ ਤੱਕ ਸਾਰੀਆਂ ਗੱਡੀ ਨੂੰ ਅਸੀਂ ਤੇਲ ਪਾਵਾਂਗੇ। ਕੋਈ ਗਿਣਤੀ ਦੀ ਰੱਖੀ ਨਹੀਂ ਹੈ ਵੀਰ ਜੀ।
ਜੀ।
ਜੋ ਬਾਬੇ ਨੇ ਸਾਨੂੰ ਸੇਵਾ ਦਿੱਤੀ ਹੈ, ਅਸੀਂ ਬਹੁਤ ਆਪਣੇ ਆਪ ਨੂੰ ਵਡਭਾਗਾ ਸਮਝਦੇ ਹਾਂ ਕਿ ਇਹ ਸੇਵਾ ਸਾਨੂੰ ਮਿਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਨੇਜਰ ਸਾਹਿਬ, ਕੀ ਕਹੋਗੇ ਇਸ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਜੋ ਆਗਰਾ ਅਸਾਮ ਤੋਂ ਆਰੰਭ ਹੋਇਆ ਸੀ, ਉਹ ਵੱਖ-ਵੱਖ ਪੜਾਵਾਂ ਦੀ ਯਾਤਰਾ ਕਰਦਾ ਬਿਲਾਸਪੁਰ ਪਹੁੰਚਿਆ ਸੀ ਤੇ ਉਹ ਬਿਲਾਸਪੁਰ ਤੋਂ ਅਗਲੇ ਪੜਾਅ ਕੋਰਬਾ ਵਾਸਤੇ ਜਾ ਰਿਹਾ ਸੀ। ਰਸਤੇ ਵਿੱਚ ਮੈਂ ਸਮਝਦਾ ਕਿ ਬਹੁਤ ਵੱਡੀ ਸੇਵਾ ਸਰਦਾਰ ਸੁਰਜੀਤ ਸਿੰਘ ਤੇ ਸਰਦਾਰ ਚਰਨਜੀਤ ਸਿੰਘ ਦੋਨੋਂ ਭਰਾਵਾਂ ਨੇ, ਜਿਨ੍ਹਾਂ ਦਾ ਆਪਣਾ ਪੈਟਰੋਲ ਪੰਪ ਹੈ, ਉਹ ਪੈਟਰੋਲ ਪੰਪ ਤੇ ਨਹੀਂ, ਉਹ ਰਸਤੇ ਦੇ ਵਿੱਚ ਟੈਂਕਰ ਭਰ ਕੇ ਲੈ ਕੇ ਆਏ ਨੇ। ਉਹ ਗੱਡੀਆਂ ਜਿਹੜੀਆਂ ਨਗਰ ਕੀਰਤਨ ਦੇ ਨਾਲ ਚੱਲ ਰਹੀਆਂ, ਉਹਨਾਂ ਦੇ ਵਿੱਚ ਜਿੰਨਾ ਜਿੰਨਾ ਵੀ ਤੇਲ ਪਿਆ, ਉਹਨਾਂ ਤੇਲ ਦੀ ਸੇਵਾ ਨਿਭਾਈ ਹੈ। ਮੈਂ ਇਹਨਾਂ ਦੋਵਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿੱਥੇ ਆਪਣੇ ਵੱਲੋਂ ਕਰਦਾ, ਉੱਥੇ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਦੇ ਰਹਿਣ ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਏ ਦਿਨ ਉਪਰਾਲੇ ਕੀਤੇ ਜਾ ਰਹੇ ਨੇ ਤਾਂ ਜੋ ਪੰਜਾਬ ਦੇ ਵਿੱਚ ਲੋਕ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦਾ ਜੀਵਨ ਹੜ੍ਹ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋਇਆ, ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਆਏ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜੋ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਉਹਨਾਂ ਦੇ ਵੱਲੋਂ ਹੁਣ ਇੱਕ ਹੋਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਬੰਨ ਬੰਨਣ ਵਾਸਤੇ ਛੇ ਹਜ਼ਾਰ ਲੀਟਰ ਦੀ ਤੇਲ ਦੀ ਸੇਵਾ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਇਹ ਜਿਹੜੀ ਸੇਵਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਖੇਮਕਰਨ ਦੇ ਪਿੰਡ ਮਹਿਦੀਪੁਰ ਦੇ ਵਿਖੇ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਦੇ ਵੱਲੋਂ ਛੇ ਹਜ਼ਾਰ ਲੀਟਰ ਤੇਲ ਦੀ ਸੇਵਾ ਕੀਤੀ ਗਈ ਹੈ।
ਪਿਛਲੇ ਸਮੇਂ ਦੌਰਾਨ ਪੰਜਾਬ ਦਾ ਬਹੁਤ ਸਾਰਾ ਏਰੀਆ ਜਿਹੜਾ ਉਹ ਹੜ੍ਹਾਂ ਦੀ ਮਾਰ 'ਚ ਆ ਗਿਆ, ਜਿਨ੍ਹਾਂ ਵਿੱਚ ਖਾਸ ਕਰਕੇ ਆ ਜਿਹੜਾ ਬਾਰਡਰ ਦਾ ਏਰੀਆ, ਇਹ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋਇਆ। ਅੱਜ ਜਿੱਥੇ ਆਪਾਂ ਖੜੇ ਆ, ਇਹ ਉਹ ਏਰੀਆ ਜਿੱਥੇ ਤਾਰਾਂ ਟੱਪ ਕੇ ਆ ਕੇ ਜ਼ਿਮੀਂਦਾਰ ਨੂੰ ਆਪਣੀ ਕਾਸ਼ਤ ਕਰਨੀ ਪੈਂਦੀ ਹੈ, ਤੇ ਇਹਦੇ ਅੰਦਰ ਇੱਕ ਬੰਨ ਵੀ ਆ ਬਹੁਤ ਵੱਡਾ, ਜਿਹੜਾ ਲੋਕਾਂ ਨੇ ਆਪ ਲਾ ਕੇ ਕੁਛ ਤਾਂ ਪੈਲੀ ਬਚਾ ਲਈ, ਪਰ ਕੁਛ ਜਿਹੜੀ ਪੈਲੀ ਇਹਨਾਂ ਦੀ ਉਸ ਬੰਨ ਨੂੰ ਤੋੜ ਕੇ ਲਗਭਗ ਬਹੁਤ ਸਾਰੀ ਜਿਹੜੀ ਬੀਜੀ ਹੋਈ ਫਸਲ ਉਹਨੂੰ ਨੁਕਸਾਨਿਆ ਗਿਆ। ਕੱਲ੍ਹ ਅਸੀਂ ਬੈਠ ਕੇ ਫੈਸਲਾ ਕੀਤਾ, ਕਿਉਂਕਿ ਇਹਨਾਂ ਨੇ ਸਾਡੇ ਗਗਨ ਵਲਟੋਹਾ, ਸਾਡੇ ਪੱਖੋਕੇ ਸਾਹਿਬ, ਬਸ਼ੋਹਾ ਸਾਹਿਬ ਐਗਜ਼ੈਕਟਿਵ ਦੇ ਮੈਂਬਰ, ਮਹਿਤਾ ਸਾਹਿਬ, ਜੋਧ ਸਿੰਘ ਸਮਰਾ, ਕਿ ਇਹ ਇਹਨਾਂ ਨੂੰ ਤੁਰੰਤ ਲੋੜ ਆ ਡੀਜ਼ਲ ਦੀ, ਕਿਉਂਕਿ ਇਹ ਅੰਦਰ ਜਾ ਕੇ ਪਰਮਿਸ਼ਨ ਲੈ ਕੇ ਬਾਰਡਰ ਇਹਨਾਂ ਨੂੰ ਬੰਨ ਲਾਉਣਾ ਪੈਂਦਾ, ਤੇ ਮੂਹਰੇ ਕਣਕ ਦੀ ਜਿਹੜੀ ਬਿਜਾਈ ਆ ਉਹ ਵੀ ਲਾਗੇ ਆ ਗਈ ਆ। ਸੋ ਇਸ ਕਰਕੇ ਅਸੀਂ ਇਕੱਲੇ ਫਿਰ ਫੈਸਲਾ ਕੀਤਾ ਇਹਦਾ ਕਿ ਇਹਨਾਂ ਨੂੰ ਤੁਰੰਤ ਅਸੀਂ ਅੱਜ ਤਿੰਨਾਂ ਪਿੰਡਾਂ ਨੂੰ ਇਹ ਬੰਨ ਲਾਉਣ ਲਈ ਛੇ ਹਜ਼ਾਰ ਲੀਟਰ ਜਿਹੜਾ ਤੇਲ ਆ ਉਹ ਅੱਜ ਅਸੀਂ ਇੱਥੇ ਮੁਹੱਈਆ ਕਰਾ ਦਿੱਤਾ। ਸਾਰੇ ਆਹ ਟਰੈਕਟਰ ਟਰਾਲੀਆਂ ਸਾਰੇ ਲੱਗੇ ਹੋ ਆ, ਤੇ ਕਿਉਂਕਿ ਜਿਹੜੇ ਬੰਨ ਮਜ਼ਬੂਤ ਹੈ ਕੰਮ ਦਾ ਸਰਕਾਰਾਂ ਦਾ, ਪਰ ਸਰਕਾਰਾਂ ਤਾਂ ਹੁਣ ਚੁੱਪ ਕਰਕੇ ਬਹਿ ਗਈਆਂ। ਤੇ ਇਹਨਾਂ ਲੋਕਾਂ ਦਾ ਮੈਂ ਧੰਨਵਾਦ ਵੀ ਕਰਦਾ, ਮਨ ਦੇ ਵਿੱਚ ਇਹਨਾਂ ਦਾ ਮੈਂ ਗਦਗਦ ਵੀ ਹਾਂ ਕਿ ਇਹਨਾਂ ਦਾ ਜਜ਼ਬਾ ਕਿੱਡਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਵੀ ਇਕੱਤਰ ਹੋ ਕੇ ਇਹ ਸਾਰੇ ਬੰਨ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਮੈਂ ਪਿੱਛੇ ਵੀ ਕਹਿ ਗਿਆ ਤੇ ਹੁਣ ਵੀ ਕਹਿਣਾ, ਜਿਹੜੇ ਕੁਦਰਤ ਦਾ ਕਹਿਰ ਵਰਸਦਾ ਉਸ ਵੇਲੇ ਕੋਈ ਅਮੀਰ ਗਰੀਬ ਕੋਈ ਨਹੀਂ ਦੇਖਿਆ ਜਾਂਦਾ ਕਿਹੜੇ ਜਾਤ ਧਰਮ ਮਜ਼ਹਬ ਦੇ ਨਾਲ ਜਿਹੜਾ ਸੰਬੰਧ ਰੱਖਦਾ। ਅਸੀਂ ਪਿਛਲੇ ਦਿਨੀ ਫਰੋਮ ਡੇ ਵਨ ਅਸੀਂ ਯਤਨ ਕੀਤਾ ਸੀ ਲੰਗਰ ਵਰਤਾਉਣ ਦਾ, ਤੇ ਜਦੋਂ ਪਿੰਡਾਂ 'ਚ ਜਾਂਦੇ ਸੀ ਉੱਥੇ ਕੋਈ ਨਹੀਂ ਸੀ ਦੇਖਿਆ ਜਾਂਦਾ, ਕਰਮਚਾਰੀ ਜਿਹੜੇ ਜਾਂਦੇ ਸੀ ਵੀ ਉਹ ਕਿਹੜੀ ਜਾਤ ਪਾਤ ਨਾਲ ਸੰਬੰਧਿਤ ਰੱਖਦਾ। ਇਹੋ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਸੰਦੇਸ਼ ਦਿੱਤਾ ਸੀ। ਸੋ ਅੱਜ ਇੱਥੇ ਅਸੀਂ ਇਕੱਠੇ ਹੋ ਕੇ ਸਾਰੇ ਇਹ ਤਿੰਨਾਂ ਪਿੰਡਾਂ ਨੂੰ ਛੇ ਹਜ਼ਾਰ ਲੀਟਰ ਬੰਨ ਦੀ ਮਜ਼ਬੂਤੀ ਲਈ, ਤਾਂ ਕਿ ਤੁਰੰਤ ਜਿਹੜਾ ਇਹਨਾਂ ਦਾ ਕਾਰਜ ਆ ਉਹ ਹੋ ਸਕੇ। ਬਾਕੀ ਨਹੀਂ ਆ ਗੁਰਦੁਆਰਾ ਸਾਹਿਬ ਵੀ ਤਾਰਾਂ ਦੇ ਅੰਦਰ ਆ, ਇਹਦੇ ਲਈ ਵੀ ਅਸੀਂ ਉਦੋਂ ਐਗਜ਼ੈਕਟਿਵ ਦਾ ਮਤਾ ਕੀਤਾ ਸੀ ਵੀ ਕੁਝ ਗੁਰਦੁਆਰਾ ਸਾਹਿਬਾਨ ਜਿਹੜੇ ਬਾਰਡਰ ਏਰੀਏ ਦੇ ਜਿਨ੍ਹਾਂ ਨੂੰ ਥੋੜ੍ਹੇ ਥੋੜ੍ਹੇ ਨੁਕਸਾਨ ਹੋਏ ਉਹਨਾਂ ਦੀ ਵੀ ਭਰਪਾਈ ਕਰਾਂਗੇ। ਸੋ ਉਹਦੇ ਲਈ ਵੀ ਕੁਝ ਨਾ ਕੁਝ ਜ਼ਰੂਰ ਮਾਇਕ ਸਹਾਇਤਾ ਕਰਾਂਗੇ। ਮੈਂ ਸਾਰਿਆਂ ਦਾ ਹੀ ਜਿੰਨੇ ਮਾਈ ਭਾਈ ਅੱਜ ਇੱਥੇ ਇਸ ਜੱਗ ਵਿੱਚ ਇਸ ਬੰਨ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਪਹੁੰਚੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਆ ਸਾਡਾ ਬੱਚਾ ਗਗਨ ਬਟੋਹਾ ਔਰ ਇਹ ਸਾਰੇ ਜਿੰਨੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਇਸ ਦੁੱਖ ਦੀ ਘੜੀ ਦੇ ਵਿੱਚ ਇਹ ਸਾਰੇ ਹੀ ਅੱਜ ਨਾਲ ਆ, ਨਾਲ ਹੀ ਨੇਗੇ, ਮੋਹਰੇ ਹੋ ਕੇ ਆਪਣਾ ਜਿਹੜਾ ਇਹ ਸਾਰਾ ਕਾਰਜ ਕਰ ਰਹੇ ਆ। ਤੇ ਮੇਰੇ ਨਾਲ ਮੇਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡਾ ਸਕੱਤਰ, ਇਹ ਸਾਰੇ ਪਹੁੰਚੇ ਆ। ਮੈਂ ਅੰਤ ਫੇਰ ਕੋਈ ਨਹੀਂ, ਇਹ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ, ਚੰਗੇ ਮਾੜੇ ਦੀ ਪਹਿਚਾਣ ਦੁੱਖ ਵੇਲੇ ਹੁੰਦੀ ਆ, ਸੁੱਖ ਵੇਲੇ ਤਾਂ ਸਾਰੇ ਆ ਕੇ ਬਹਿ ਜਾਂਦੇ ਕੋਲ। ਸੋ ਅੱਜ ਇਹਨਾਂ ਦੇ ਨਾਲ ਖੜੇ ਆ, ਪਹਿਲਾਂ ਵੀ ਨਾਲ ਖੜੇ ਸੀ, ਅਗਾਂਹ ਵੀ ਨਾਲ ਖੜੇ ਰਹਾਂਗੇ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਜਿੱਥੇ ਆਏ ਦਿਨ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੜ੍ਹ ਦੇ ਨਾਲ ਪੀੜਿਤ ਲੋਕਾਂ ਦੀ ਸਹਾਇਤਾ ਕੀਤੀ ਜਾਵੇ, ਉੱਥੇ ਹੀ ਹੁਣ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਉਹਨਾਂ ਦੇ ਨਾਲ ਐਮ ਐਲ ਏ ਕੁਲਵੰਤ ਸਿੰਘ ਹੜ੍ਹ ਦੇ ਨਾਲ ਪ੍ਰਭਾਵਿਤ ਖੇਤਰਾਂ ਦੇ ਵਿੱਚ ਉਹਨਾਂ ਦੇ ਵੱਲੋਂ ਐਂਬੂਲੈਂਸ ਭੇਜੀ ਗਈ ਤਾਂ ਜੋ ਲੋਕ ਹੁਣ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ, ਉਹਨਾਂ ਦੀ ਸਹਾਇਤਾ ਕੀਤੀ ਜਾਵੇ। ਉਹਨਾਂ ਦੇ ਵੱਲੋਂ ਐਂਬੂਲੈਂਸ ਨੂੰ ਹਰੀ ਝੰਡੀ ਦਿਖਾਈ ਗਈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਖੁਦ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਗਿਆ ਕਿ ਹੁਣ ਇਸ ਐਂਬੂਲੈਂਸ ਦੇ ਵਿੱਚ ਜਿਹੜੇ ਲੋਕ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ, ਉਹਨਾਂ ਦੀ ਸਹਾਇਤਾ ਕੀਤੀ ਜਾਵੇਗੀ। ਇਸ ਨੂੰ ਲੈ ਕੇ ਪੂਰੀ ਜਾਣਕਾਰੀ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਸਾਡੀ ਮੋਹਾਲੀ ਦੀ ਟੀਮ ਨੇ ਬਹੁਤ ਵੱਡਾ ਉਪਰਾਲਾ ਕੀਤਾ ਗਾ। ਸਾਡੇ ਐਮਐਲਏ ਸਾਹਿਬਾਨ ਨੇ ਅੱਜ ਤਿੰਨ ਸਾਡੀਆਂ ਮੈਡੀਕਲ ਦੀਆਂ ਵੈਨਾਂ, ਜਿਹਦੇ ਅੰਦਰ ਡਾਕਟਰ ਹੋਣਗੇ, ਨਰਸਾਂ ਹੋਣਗੀਆਂ, ਜਿਹਦੇ ਅੰਦਰ ਫਾਰਮਾਸਿਸਟ ਹੋਊਗਾ ਔਰ ਸਾਰੀਆਂ ਮੈਡੀਸਨ ਹੋਣਗੀਆਂ। ਇਹ ਜਿੱਥੇ ਜਿੱਥੇ ਵੀ ਹੜ੍ਹ ਆਇਆਗਾ, ਬਾੜ ਪੀੜਤ ਇਲਾਕਾ ਗਾ, ਉਹ ਸਾਰੇ ਇਲਾਕਿਆਂ 'ਚ ਜਾਣਗੀਆਂ। ਉੱਥੇ ਜਾ ਕੇ ਮਰੀਜ਼ਾਂ ਦਾ, ਆਮ ਲੋਕਾਂ ਦਾ, ਆਮ ਜਨਤਾ ਦਾ ਜਿਹੜਾ ਉਹ ਚੈੱਕਅਪ ਕਰਨਗੀਆਂ। ਚੈੱਕਅਪ ਕਰਨ ਤੋਂ ਬਾਅਦ ਜਿਹੜੀਆਂ ਮੁੱਢਲੀ ਸਹੂਲਤ ਦਿੱਤੀਆਂ ਜਾਣਗੀਆਂ, ਦਵਾਈਆਂ ਦਿੱਤੀਆਂ ਜਾਣਗੀਆਂ। ਜਿਹੜੇ ਛੋਟੀ ਮੋਟੀ ਕੋਈ ਕਿਸੇ ਨੂੰ ਬਿਮਾਰੀ ਹੋਊਗੀ, ਉਹਦਾ ਮੌਕੇ ਤੇ ਇਲਾਜ ਕਰ ਦਿੱਤਾ ਜਾਊਗਾ। ਜੇਕਰ ਕਿਸੇ ਨੂੰ ਕੋਈ ਵੱਡਾ ਟ੍ਰੀਟਮੈਂਟ ਦੀ ਲੋੜ ਹੋਊਗੀ ਜਾਂ ਉਹਨੂੰ ਜਿਹੜਾ ਨੇੜਲੇ ਹਸਪੀਟਲ ਦੇ ਅੰਦਰ ਵੀ ਲਿਜਾਇਆ ਜਾਊਗਾ। ਸੋ ਕਹਿਣ ਦਾ ਭਾਵ ਆ, ਇਹਦੇ ਨਾਲ ਜਿਹੜੀਆਂ ਪਾਣੀ ਤੋਂ ਬਿਮਾਰੀਆਂ ਹੋਣਗੀਆਂ, ਜਿਹੜਾ ਪਾਣੀ ਆਇਆ, ਹੜ੍ਹ ਆਇਆ, ਉਹਦੇ ਕਰਕੇ ਬਿਮਾਰੀਆਂ, ਜਾਂ ਜੇ ਜਨਰਲ ਕਿਸੇ ਨੂੰ ਹੋਰ ਵੀ ਬਿਮਾਰੀ ਆ, ਉਹਦਾ ਵੀ ਚੈੱਕਅਪ ਹੋਊਗਾ। ਤਾਂ ਮੈਂ ਸਮਝਦਾ ਕਿ ਵੱਡੀ ਸਹੂਲਤ ਜਿਹੜੀ ਆ ਉਹ ਲੋਕਾਂ ਨੂੰ ਮਿਲੇਗੀ। ਔਰ ਨਾਲ ਦੀ ਨਾਲ ਜਿਹੜਾ ਇਹਦੇ ਨਾਲ ਦਵਾਈਆਂ ਨੇਗੀਆਂ, ਉਹ ਸਾਰੀਆਂ ਦਵਾਈਆਂ ਵੀ ਇਸ ਤਿੰਨੇ ਵੈਨਾਂ ਦੇ ਅੰਦਰ ਮੌਜੂਦ ਨੇਗੀਆਂ। ਉਹ ਦਵਾਈਆਂ ਵੀ ਮੌਕੇ ਤੇ ਡਾਕਟਰ ਜਿਹੜਾ ਉੱਥੇ ਮਰੀਜ਼ਾਂ ਨੂੰ ਜਾਂ ਆਮ ਲੋਕਾਂ ਨੂੰ ਮੁਹੱਈਆ ਕਰਵਾਉਣਗੇ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।